ਹੁੰਦੇ ਅੱਗੋਂ। ਕਈਆਂ ਨੂੰ ਘਿਓ ਨਹੀਂ ਪਚਦਾ ਹੁੰਦਾ, ਕਈਆਂ ਨੂੰ ਲੋੜ ਤੋਂ ਜ਼ਿਆਦਾ ਦਿੱਤੀ ਇੱਜ਼ਤ ਨਹੀਂ ਪਚਦੀ ਹੁੰਦੀ। ਕਈਆਂ ਬੰਦਿਆਂ ਦੀ ਜਿੰਨੇ ਭਲੇ ਦੀ ਗੱਲ ਕਰੋ, ਉਹ ਤੁਹਾਡੀਆਂ ਪਿੜੀਆਂ ਵੱਢਣ ਲੱਗ ਪੈਣਗੇ। ਕਈਆਂ ਲੋਕਾਂ ਦਾ ਸੁਭਾਅ ਸੱਪਾਂ ਵਰਗਾ ਹੁੰਦਾ ਵਾ। ਜਿੱਦਾਂ ਸੱਪ ਡੰਗ ਮਾਰਨੋਂ ਨਹੀਂ ਨਾ ਰਹਿ ਸਕਦਾ, ਇਦਾਂ ਕਈ ਬੰਦੇ ਵੀ ਡੰਗ ਮਾਰਨੋਂ ਨਹੀਂ ਰਹਿ ਸਕਦੇ। ਉਹ ਬੰਦੇ ਤੁਹਾਡੀ ਰਿਸ਼ਤੇਦਾਰੀ 'ਚ ਵੀ ਹੋ ਸਕਦੇ ਆ, ਤੁਹਾਡੇ ਆਂਢ ਗੁਆਂਢ 'ਚ ਵੀ ਹੋ ਸਕਦੇ ਆ, ਤੁਹਾਡੇ ਪਿੰਡ 'ਚ ਵੀ ਹੋ ਸਕਦੇ ਆ, ਤੁਹਾਡੇ ਦੂਰ ਨੇੜੇ ਵੀ ਹੋ ਸਕਦੇ। ਤੁਸੀਂ ਜਿੰਨਾ ਮਰਜ਼ੀ ਹੋਏ ਮਰੀ ਜਾਓ, ਉਹਨਾਂ ਨੇ ਆਪਣਾ ਕੰਮ, ਆਪਣਾ ਸੁਭਾਅ ਡੰਗ ਮਾਰਨ ਦਾ ਨਹੀਂ ਛੱਡਣਾ। ਉਦਾਹਰਨ ਦਵਾਂ, ਤੁਹਾਡੇ ਵਰਗਾ ਬੰਦਾ ਤੁਰਿਆ ਜਾਂਦਾ ਹੈ ਨਾ ਜੰਗਲ 'ਚ, ਤੇ ਝਾੜੀਆਂ 'ਚ ਸੱਪ ਅੜਿਆ, ਤੇ ਸੱਪ ਬੰਦੇ ਨੂੰ ਤਰਲਾ ਪਾ ਕੇ ਕਹਿੰਦਾ ਕੱਢੀ ਬਾਹਰ। ਬੰਦਾ ਹੀ ਤੁਹਾਡੇ ਵਰਗਾ ਖੁੱਲ ਦਿਲਾ ਜਿਹਾ, ਉਹਨੇ ਸੱਪ ਝਾੜੀਆਂ 'ਚੋਂ ਬਾਹਰ ਕੱਢਦਾ ਤੇ ਸੱਪ ਨੇ ਫੰਨ ਚੁੱਕ ਲਈ। ਕਹਿੰਦਾ ਤਗੜਾ ਹੋ ਜਾ ਸੱਜਣਾ, ਡੰਗ ਵੱਜਣ ਲੱਗਾ ਈ। ਉਹ ਬੰਦਾ ਬਥੇਰਾ ਆ ਕੇ, ਮੈਂ ਤੇਰਾ ਭਲਾ ਕੀਤਾ ਵਾ, ਧੰਨਵਾਦ ਕਰ, thank you ਕਰ, ਕੁਝ ਨਾ ਕੁਝ ਕਰ, ਤੂੰ ਡੰਗ ਮਾਰਨ ਲੱਗ ਪਿਆ। ਉਹ ਕਹਿੰਦਾ ਡੰਗ ਵੱਜਣਾ ਹੀ ਵੱਜਣਾ, ਮੇਰਾ ਸੁਭਾਅ ਡੰਗ ਮਾਰਨਾ। ਬੰਦਾ ਕਹਿੰਦਾ ਮਾਰ ਲਈ, ਪਰ ਕਿਸੇ ਨੂੰ ਪੁੱਛ ਲਈਏ ਮਾੜਾ ਜਿਹਾ ਵੀ ਡੰਗ ਬਣਦਾ ਕਿ ਧੰਨਵਾਦ ਬਣਦਾ? ਕਹਿੰਦਾ ਪੁੱਛ ਲਾ। ਉੱਥੇ ਤੁਰੀ ਫਿਰਦੀ ਸੀ ਗਾਂ, ਬੰਦੇ ਨੇ ਗਾਂ ਨੂੰ ਆਵਾਜ਼ ਮਾਰ ਕੇ ਆਖਿਆ ਵੀ ਮੈਂ ਇਹਨੂੰ ਕੱਢਿਆ ਹੀ ਝਾੜੀਆਂ ਚੋਂ, ਤੂੰ ਦੱਸ ਵੀ ਡੰਗ ਬਣਦਾ ਕਿ ਧੰਨਵਾਦ ਬਣਦਾ? ਤੇ ਗਾਂ ਕਹਿੰਦੀ ਬਣਦਾ ਤੇ ਵੈਸੇ ਡੰਗ ਹੀ ਆ। ਬੰਦਾ ਕਹਿੰਦਾ ਕਿਉਂ? ਕਹਿੰਦੀ ਜਿੰਨਾ ਚਿਰ ਮੈਂ ਜੱਟਾਂ ਦੇ ਘਰ ਦੁੱਧ ਦਿੰਦੀ ਰਹੀ, ਟਾਈਮ ਨਾਲ ਨਵਾ ਧਵਾ ਕੇ ਪੱਠਾ ਦੱਥਾ ਮਿਲ ਜਾਂਦਾ ਹੁੰਦਾ ਸੀ। ਜਿੱਦਾਂ ਦਾ ਦੁੱਧ ਦੇਣੋਂ ਹਟ ਗਈਆਂ, ਅਗਲਿਆਂ ਨੇ ਰੱਸਾ ਖੋਲ ਕੇ ਘਰੋਂ ਬਾਹਰ ਕੱਢਦਾ ਈ। ਕਦੀ ਔਹ ਰੇੜੇ 'ਚ ਵੱਜਣ ਡਈਆਂ, ਕਦੀ ਸਕੂਟਰ 'ਚ ਵੱਜਣ ਡਈਆਂ, ਕਦੀ ਮੋਟਰਸਾਈਕਲ 'ਚ ਵੱਜਣ ਡਈ, ਉਦਾਂ ਕਹਿੰਦੇ ਮੈਨੂੰ ਗਊ ਮਾਤਾ ਵਾ। ਗੱਲ ਮੁੱਕਦੀ ਇਹ ਆ ਵੀ ਜਿੰਨਾ ਚਿਰ ਤੁਸੀਂ ਕਿਸੇ ਦੇ ਕੰਮ ਆਉਂਦੇ ਜੇ ਤੁਹਾਡੀ ਬੱਲੇ ਬੱਲੇ ਆ, ਮੁੜ ਕੇ ਤੁਸੀਂ ਕੌਣ ਤੇ ਮੈਂ ਕੌਣ। ਸੱਪ ਕਹਿੰਦਾ ਤਗੜਾ ਹੋ ਜਾ, ਗਾਂ ਵੀ ਕਹਿ ਗਈ ਵੀ ਡੰਗ ਬਣਦਾ। ਬੰਦਾ ਕਹਿੰਦਾ ਚੱਲ ਇੱਕ ਥਾਂ ਤੋਂ ਹੋਰ ਪੁੱਛ ਲੈਣ ਦੇ। ਗਾਂ ਨੇ ਤੇ ਡੰਗ ਹੀ ਕਹਿਤਾ। ਕਹਿੰਦਾ ਪੁੱਛ ਲਾ। ਉੱਥੇ ਖੋਤਾ ਆ ਗਿਆ, ਬੰਦੇ ਨੇ ਖੋਤੇ ਨੂੰ ਪੁੱਛਿਆ, ਖੋਤੇ ਨੂੰ ਪੁੱਛਿਆ ਵੀ ਡੰਗ ਬਣਦਾ ਕਿ ਧੰਨਵਾਦ ਬਣਦਾ, ਮੈਂ ਇਹਨੂੰ ਝਾੜੀਆਂ ਚੋਂ ਕੱਢਿਆ। ਖੋਤਾ ਕਹਿੰਦਾ ਬਣਦਾ ਵੈਸੇ ਡੰਗ ਹੀ ਆ। ਕਹਿੰਦਾ ਕਿਉਂ? ਕਹਿੰਦਾ ਮੈਂ ਰਿਹਾ ਸਾਰੀ ਉਮਰ ਘੁਮਿਆਰਾਂ ਦੇ ਘਰ, ਪਰਜਾਪਤਾਂ ਦੇ ਘਰ, ਜਿੰਨਾ ਚਿਰ ਮਿੱਟੀ ਢੋਂਦਾ ਰਿਹਾ ਬੜੀਆਂ ਥਾਪੀਆਂ ਵੱਜਦੀਆਂ ਹੁੰਦੀਆਂ, ਲੰਘਦੇ ਆਉਂਦੇ ਹਾਂ, ਬੱਲੇ ਬੱਲੇ ਤਗੜਾ ਹੋ। ਤੇ ਜਦੋਂ ਸਰੀਰ ਬੁੱਢਾ ਆ ਗਿਆ, ਨਹੀਂ ਮਿੱਟੀ ਢੋਈ ਤੇ ਅਗਲਾ ਨੇ ਕੱਢ ਗਿਆ, ਉਹ ਮਾਰਿਆ ਘਰੋਂ, ਮੈਂ ਵੀ ਉੱਧਰ ਵੱਜਣ ਡਿਆ, ਕਦੇ ਉੱਧਰ ਵੱਜਣ ਡਿਆ। ਚੱਲਦੀ ਨੂੰ ਸਲਾਮਾਂ ਵਾਂ, ਜਿੱਦਣ ਸਰੀਰ ਬਹਿ ਗਿਆ ਉਦਣ ਤੂੰ ਕੌਣ ਤੇ ਉਦਣ ਮੈਂ ਕੌਣ। ਬੰਦਾ ਆਵਾਜ਼ ਮਾਰ ਕੇ ਕਹਿੰਦਾ ਦੋਵੇਂ ਡੰਗ ਕਹਿ ਗਿਆ। ਸੱਪ ਕਹਿੰਦਾ ਤਗੜਾ ਜਾਂ ਡੰਗ ਵੱਜੂ। ਬੰਦਾ ਗੇਮ ਖੇਡ ਗਿਆ। ਉਹ ਕਹਿੰਦਾ ਇੱਕ ਲਾਸਟ ਚਾਂਸ ਦੇ, ਇੱਕ ਆਖਰੀ ਮੌਕਾ ਦੇ, ਆਖਰੀ ਥਾਂ ਤੋਂ ਪੁੱਛ ਲੈਣ ਦੇ। ਕਹਿੰਦਾ ਕਿਹਨੂੰ ਪੁੱਛਣਾ? ਕਹਿੰਦਾ ਬਾਂਦਰ ਨੂੰ। ਬਾਂਦਰ ਨੂੰ ਆਵਾਜ਼ ਮਾਰੀ ਵੀ ਤੂੰ ਦੱਸ, ਇਹਨੂੰ ਮੈਂ ਝਾੜੀਆਂ ਚੋਂ ਕੱਢਿਆ, ਇਹ ਮੈਨੂੰ ਡੰਗ ਮਾਰਦਾ, ਡੰਗ ਬਣਦਾ ਕਿ ਧੰਨਵਾਦ ਬਣਦਾ? ਤੇ ਬਾਂਦਰ ਤਾੜੀ ਤੇ ਤਾੜੀ ਮਾਰ ਕੇ ਕਹਿੰਦਾ ਮੈਂ ਮੰਨਦਾ ਹੀ ਨਹੀਂ ਵੀ ਤੂੰ ਇਹਨੂੰ ਝਾੜੀਆਂ ਚੋਂ ਕੱਢਿਆ।
ਬੰਦਾ ਕਹਿੰਦਾ ਤੇਰਾ ਦਿਮਾਗ ਟਿਕਾਣੇ ਹੈਗਾ, ਮੈਂ ਕੱਢਿਆ ਇਹਨੂੰ। ਥੱਲਿਓਂ ਸੱਪ ਵੀ ਫੰਨ ਚੁੱਕੇ ਕਹਿੰਦਾ ਇਹਨੇ ਕੱਢਿਆ। ਬਾਂਦਰ ਕਹਿੰਦਾ ਨਹੀਂ ਨਹੀਂ, ਮੈਂ ਨਹੀਂ ਮੰਨਦਾ, ਮੈਂ ਤਦ ਮੰਨੂਗਾ ਸੱਪ ਦੁਬਾਰਾ ਝਾੜੀਆਂ 'ਚ ਅੜੇ ਤੇ ਤੂੰ ਇਹਨੂੰ ਕੱਢ ਕੇ ਵਿਖਾ, ਮੈਂ ਫੇਰ ਦੱਸੂਗਾ ਕਿ ਡੰਗ ਬਣਦਾ ਕਿ ਧੰਨਵਾਦ ਬਣਦਾ। ਸੱਪ ਭੱਜ ਕੇ ਝਾੜੀਆਂ 'ਚ ਅੜ ਗਿਆ, ਬੰਦਾ ਲੱਗਾ ਕੱਢਣ ਤੇ ਬਾਂਦਰ ਨੇ ਗੁੱਟ ਘੁੱਟ ਕੇ ਫੜ ਲਿਆ। ਕਹਿੰਦਾ ਪਹਿਲਾਂ ਕੱਢ ਕੇ ਗੋਲਡ ਮੈਡਲ ਲੈ ਲਿਆ ਤੂੰ ਜਿਹੜਾ ਲੈਣਾ ਸੀ, ਜੇ ਦੂਜੀ ਵਾਰੀ ਕੱਢਿਆ ਡੰਗ ਇਹਨੇ ਪੁੱਤ ਤੈਨੂੰ ਫੇਰ ਮਾਰਨਾ ਵਾ। ਕਈ ਲੋਕੀ ਡੰਗ ਮਾਰੇ ਬਿਨਾ ਨਹੀਂ ਰਹਿ ਸਕਦੇ। ਉਹ ਡੰਗ ਮਾਰਨ ਵਾਲੇ ਰਿਸ਼ਤੇਦਾਰੀ 'ਚ ਵੀ ਹੁੰਦੇ ਆ, ਪਰਿਵਾਰਾਂ 'ਚ ਵੀ ਹੁੰਦੇ ਆ, ਆਂਢ ਗੁਆਂਢ 'ਚ ਵੀ ਹੁੰਦੇ ਆ। ਉਹ ਬੰਦੇ ਆਪਣਾ ਸੁਭਾਅ ਨਹੀਂ ਛੱਡ ਸਕਦੇ। ਜਿਸ ਦੇਸ਼ ਵਾਸਤੇ ਗੁਰੂ ਗੋਬਿੰਦ ਸਿੰਘ ਨੇ ਆਪਣਾ ਬਾਪੂ ਦੇ ਦਿੱਤਾ, ਉਸ ਦੇਸ਼ ਨੇ ਡੰਗ ਮਾਰਿਆ ਗੁਰੂ ਦੇ ਪੁੱਤ ਨੀਹਾਂ 'ਚ ਖਿਲਾਰ ਕੇ। ਉਸ ਦੇਸ਼ ਨੇ ਡੰਗ ਮਾਰਿਆ ਗੁਰੂ ਗੋਬਿੰਦ ਸਿੰਘ ਦੇ ਵੱਡੇ ਪੁੱਤਾਂ ਨੂੰ ਦਸ ਲੱਖ ਦੇ ਨਾਲ ਘੇਰ ਕੇ। ਉਸ ਦੇਸ਼ ਨੇ ਡੰਗ ਮਾਰਿਆ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਨਾਲੀਆਂ ਗਲੀਆਂ ਰੂੜੀਆਂ 'ਚ ਰੋਲ ਕੇ। ਅਸੀਂ ਸਾਰਾ ਕੁਝ ਕਰੀਏ ਤੇ ਇਹ ਡੰਗ ਮਾਰਨੋਂ ਨਹੀਂ ਹਟ ਸਕਦੇ। ਅੱਗੇ ਚੱਲੋ। ਰਾਜਾ ਭੀਮ ਚੰਦ ਫਸ ਗਿਆ। ਜਦੋਂ ਅਲਫ ਖਾਂ ਟੈਕਸ ਲੈਣ ਆਇਆ ਨਾ, ਉਹਨੇ ਹਿੰਦੂ ਰਾਜਿਆਂ ਨੂੰ ਆਖਿਆ ਵੀ ਲਿਆਓ ਆਪੋ ਆਪਣਾ ਟੈਕਸ ਇਕੱਠਾ ਕਰਕੇ। ਉਹਨਾਂ ਹਿੰਦੂ ਰਾਜਿਆਂ ਚੋਂ ਦੋ ਬੰਦੇ ਬਹੁਤੇ ਚਲਾਕ ਸੀ, ਦਿਆਲ ਚੰਦ ਬਿੱਜੜ ਵਾਲੀਆ ਤੇ ਕਿਰਪਾਲ ਚੰਦ ਕਟੋਚੀਆ। ਉਹਨਾਂ ਨੇ ਸਕੀਮ ਖੇਡੀ ਵੀ ਟੈਕਸ ਦਾ ਸਾਰਾ ਸਿਆਪਾ ਭੀਮ ਚੰਦ ਦੇ ਗਲ ਪਾ ਦਿੰਨੇ, ਵੀ ਟੈਕਸ ਤੇ ਸਾਰਾ ਹੀ ਉਹਦੇ ਕੋਲ ਆ, ਸਾਡੇ ਕੋਲ ਤੇ ਪੈਸਾ ਹੈਗਾ ਕੋਈ ਨਹੀਂ। ਉਹ ਐਡਵਾਂਸ ਸਾਡੇ ਕੋਲੋਂ ਸਾਲ-ਸਾਲ ਦਾ ਟੈਕਸ ਇਕੱਠਾ ਕਰਕੇ ਲੈ ਗਿਆ, ਉਹਦੇ ਕੋਲੋਂ ਲੈ ਲਓ, ਸਾਡਾ ਟੈਕਸ ਉਹਦੇ ਕੋਲ ਪਿਆ। ਅਲਪ ਖਾਨ ਨੇ ਚਿੱਠੀ ਪਾਈ ਰਾਜੇ ਭੀਮ ਚੰਦ ਨੂੰ, ਭੀਮ ਚੰਦਾ ਤੇਰੇ ਕੋਲ ਆਪਣਾ ਤੇ ਬਾਕੀ ਹਿੰਦੂ ਰਾਜਿਆਂ ਦਾ ਟੈਕਸ ਪਿਆ ਵਾ, ਲਿਆ ਇਕੱਠਾ ਕਰਕੇ। ਭੀਮ ਚੰਦ ਕਹਿੰਦਾ ਮੇਰੇ ਕੋਲ ਤਾਂ ਜ਼ਹਿਰ ਖਾਣ ਨੂੰ ਪੈਸੇ ਨਹੀਂ ਹੈਗੇ, ਮੈਂ ਆਪਣਾ ਪਤਾ ਨਹੀਂ ਕਿੱਦਾਂ ਦੇਣਾ, ਇਹਨਾਂ ਦਾ ਕਿੱਥੋਂ ਮੈਂ ਦਊਂ, ਨਾਲੇ ਇਹਨਾਂ ਨੇ ਕੋਈ ਰੁਪਈਆ ਦਿੱਤਾ ਨਹੀਂ। ਅਲਫ ਖਾਂ ਕਹਿੰਦਾ ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਮੈਨੂੰ ਟੈਕਸ ਚਾਹੀਦਾ ਵਾ। ਮੁੱਕ ਦੀ ਗੱਲ, ਨਦੌਣ ਪਿੰਡ ਦੇ ਵਿੱਚ ਇੱਕ ਬੰਨੇ ਅਲਫ ਖਾਂ, ਇੱਕ ਬੰਨੇ ਇੱਕੀ ਹਿੰਦੂ ਰਾਜੇ ਇਕੱਠੇ ਤੇ ਰਾਜਾ ਭੀਮ ਚੰਦ ਕੱਲਾ ਵਿੱਚ ਖਲੋਤਾ। ਸਾਰੀ ਦਿਹਾੜੀ ਲੜਦਾ ਰਿਹਾ, ਸਾਰੀ ਦਿਹਾੜੀ ਲੜਦਾ ਰਿਹਾ। ਆਪਣੇ ਵਜ਼ੀਰਾਂ ਨੂੰ ਆਖੇ ਓਏ ਦੁਸ਼ਮਣਾਂ ਤੇ ਲੜ ਲਈਏ, ਆਪਣਿਆਂ ਨਾਲ ਕਿੱਦਾਂ ਲੜੀਏ, ਹਿੰਦੂ ਵੀ ਮੇਰੇ ਖਿਲਾਫ ਹੋ ਗਏ। ਸ਼ਾਮਾਂ ਪਈਆਂ, ਜੰਗ ਬੰਦ ਹੋਈ। ਰਾਜਾ ਭੀਮ ਚੰਦ ਆਪਣਾ ਸਿਰ ਫੜ ਕੇ ਬੈਠਾ ਸੀ। ਉਹ ਆਪਣੇ ਜਰਨੈਲਾਂ ਨੂੰ ਕਹਿੰਦਾ, ਜਰਨੈਲੋ ਸਵੇਰੇ ਵੱਡੀ ਜੰਗ ਹੋਣੀ ਆ ਤੇ ਮੇਰੀ ਮੌਤ ਪੱਕੀ ਆ, ਮੈਨੂੰ ਕੋਈ ਨਹੀਂ ਬਚਾ ਸਕਦਾ। ਉੱਥੇ ਬੈਠਾ ਸੀ ਪੰਡਤ ਪੰਮਾ, ਜਿਹਨੂੰ ਪਰਮਾਨੰਦ ਕਹਿੰਦੇ ਆ ਤੇ ਇਤਿਹਾਸ ਉਹਨੂੰ ਪੰਡਤ ਪੰਮਾ ਕਹਿੰਦਾ ਵਾ, ਵਜ਼ੀਰ ਸੀ ਉਹਦਾ। ਉਹ ਕਹਿੰਦਾ ਰਾਜਾ ਸਾਹਿਬ ਤੁਹਾਡੀ ਜਾਨ ਬਚ ਸਕਦੀ ਆ। ਕਹਿੰਦਾ ਕਿਵੇਂ? ਕਹਿੰਦਾ ਜੇ ਤੁਹਾਡੇ ਵਾਸਤੇ ਕਿਤੇ ਗੁਰੂ ਗੋਬਿੰਦ ਸਿੰਘ ਲੱਤ ਲਾ ਦੇ ਨਾ, ਕਿਤੇ ਦਹਵਾਂ ਗੁਰੂ ਕਿਤੇ ਖਲੋ ਗਿਆ ਆ ਕੇ, ਤੇ ਜਿੱਤ ਤੇਰੀ ਪੱਕੀ ਆ। ਭੀਮ ਚੰਦ ਕਹਿੰਦਾ ਹੱਦ ਹੋਈ ਆ, ਕੱਲ ਮੈਂ ਗੁਰੂ ਨਾਲ ਭੰਗਾਣੀ ਦਾ ਯੁੱਧ ਲੜਿਆ, ਗੁਰੂ ਦੇ ਪੰਜ ਭੂਆ ਦੇ ਪੁੱਤ ਸ਼ਹੀਦ ਕੀਤੇ, ਤੇ ਅੱਜ ਮੈਨੂੰ ਲੋੜ ਪਈ ਤੇ ਗੁਰੂ ਮੇਰੀ ਮਦਦ ਕਰੂ। ਇੱਥੇ ਪਤਾ ਲੱਗਣਾ ਨਿਰਭਉ ਤੇ ਨਿਰਵੈਰ ਕਿਹਨੂੰ ਕਹਿੰਦੇ ਆ। ਸਾਡੀ ਕਿਸੇ ਨਾਲ ਲੜਾਈ ਹੋ ਜੇ ਹਾਂ ਗਵਾਂਢੀਆਂ ਦੀ, ਬੰਦੇ ਮਰ ਜਾਣ ਤੇ ਫਿਰ ਗਵਾਂਢੀ ਫਸਿਆ ਹੋਵੇ ਮੁਸੀਬਤ 'ਚ, ਉਹਨੂੰ ਕੋਈ ਰਾਹ ਨਾ ਲੱਭੇ ਤੇ ਸਾਡੇ ਘਰ ਦਾ ਆ ਕੇ ਦਰਵਾਜ਼ਾ ਖੜਕਾਵੇ, ਹਾਂ ਤੇ ਨਾ 'ਚ ਸਿਰ ਜਵਾਬ ਦਿਓ ਜ਼ਰੂਰ। ਤੁਸੀਂ ਉਹਨੂੰ ਅੰਦਰ ਲੰਘਾਉਣ ਲਈ ਬੂਹਾ ਖੋਲੋਗੇ ਜਾਂ ਹੋਰ ਜ਼ਿਆਦਾ ਘੁੱਟ ਕੇ ਮਾਰੋਗੇ, ਪੁੱਤ ਮਰ ਪਛਾਂ ਹੋ, ਕੱਲ ਤੇ ਤੁਹਾਡੇ ਨਾਲ ਸਾਡੀ ਲੜਾਈ ਹੋਈ ਸੀ, ਨਹੀਂ ਖੋਲਾਂਗੇ, ਕੋਈ ਨਹੀਂ ਖੋਲੂਗਾ, ਸਮੇਤ ਮੇਰੇ ਮੈਂ ਵੀ ਨਹੀਂ ਖੋਲ ਸਕਦਾ ਹੋ ਸਕਦਾ। ਰਾਜਾ ਭੀਮ ਚੰਦ ਪੰਡਤ ਪੰਮੇ ਨੂੰ ਕਹਿੰਦਾ ਕੱਲ ਤੇ ਗੁਰੂ ਗੋਬਿੰਦ ਸਿੰਘ ਨਾਲ ਜੰਗ ਕੀਤਾ, ਗੁਰੂ ਦੇ ਪੰਜ ਭੂਆ ਦੇ ਪੁੱਤ ਸ਼ਹੀਦ ਹੋਏ, ਅੱਜ ਮੈਂ ਫਸਿਆ ਮੁਸੀਬਤ ਵਿੱਚ ਤੇ ਗੁਰੂ ਦੇ ਕੋਲ ਮਦਦ ਮੰਗਣ ਗਿਆ, ਗੁਰੂ ਨੇ ਤਾਂ ਧੱਕੇ ਮਾਰ ਕੇ ਕੱਢ ਦੇਣਾ। ਪੰਡਤ ਪੰਮਾ ਕਹਿੰਦਾ ਤੂੰ ਚਿੱਠੀ ਲਿਖ ਤੇ ਮੈਨੂੰ ਦੇ, ਤਰਲਾ ਲੈਨੇ ਆ ਗੁਰੂ ਦਾ, ਤੇ ਗੁਰੂ ਤੋਂ ਬਿਨਾਂ ਕਿਸੇ ਨੇ ਬਾਂਹ ਫੜਨੀ ਵੀ ਨਹੀਂ ਆ, ਜੇ ਗੁਰੂ ਨਾ ਆਇਆ ਤੇ ਮਰੇ। ਚਿੱਠੀ ਲਿਖੀ ਰਾਜੇ ਭੀਮ ਚੰਦ ਨੇ, ਪੰਡਤ ਪੰਮੇ ਨੇ ਚਿੱਠੀ ਪਾਈ ਜੇਬ 'ਚ, ਬੰਦੇ ਲਾਏ ਪੰਦਰਾਂ, ਘੋੜੇ ਭਜਾਏ, ਨਦੌਣ ਪਿੰਡ ਤੋਂ ਤੁਰਿਆ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਗਿਆ। ਪਹਿਰੇਦਾਰ ਨੂੰ ਆ ਕੇ ਨਮਸਕਾਰ ਕੀਤੀ, ਪਹਿਰੇਦਾਰ ਨੇ ਪਛਾਣ ਲਿਆ, ਕਹਿੰਦਾ ਪੰਡਤਾ ਤੂੰ? ਇਹ ਪੰਡਤ ਪੰਮਾ ਉਹੋ ਹੀ ਆ ਜਿਹਨੇ ਅਸਲ ਵਿੱਚ ਭੰਗਾਣੀ ਦੇ ਯੁੱਧ ਦਾ ਵੀ ਮੁੱਢ ਬੰਨਿਆ ਸੀ। ਇਹਨੇ ਜਾ ਕੇ ਰਾਜੇ ਭੀਮ ਚੰਦ ਨੂੰ ਆਖਿਆ, ਭੀਮ ਚੰਦਾ ਤੂੰ ਰਾਜਾ ਬਣਿਆ ਫਿਰਦਾ, ਉਧਰ ਉੱਨੀ ਸਾਲਾਂ ਦਾ ਮੁੰਡਾ ਪੱਬ ਨਹੀਂ ਲੱਗਣ ਦੇਣ ਡਿਆ ਕਿਸੇ ਦੇ। ਇਹ ਉਹੋ ਹੀ ਪੰਮਾ ਵਾ। ਹੁਣ ਪੰਮਾ ਦੂਜੀ ਵਾਰੀ ਆ ਗਿਆ, ਪਹਿਰੇਦਾਰ ਨੂੰ ਕਹਿੰਦਾ ਮੈਨੂੰ ਗੁਰੂ ਮਹਾਰਾਜ ਨਾਲ ਮਿਲਾ ਕੇ ਲਿਆ। ਪਹਿਰੇਦਾਰ ਕਹਿੰਦਾ ਜ਼ਰੂਰ ਮਿਲਾਵਾਂਗੇ, ਜਿੱਦਾਂ ਤੁਸੀਂ ਬੈਠੇ ਜੇ ਏਦਾਂ ਹੀ ਮਹਾਰਾਜ ਦਾ ਦਰਬਾਰ ਲੱਗਾ ਸੀ। ਸੱਚੀ ਸਰਕਾਰ ਤਖਤ ਤੇ ਚੌਂਕੜਾ ਮਾਰ ਕੇ ਬੈਠੇ ਸੀ, ਨੀਲਾ ਬਾਣਾ, ਨੀਲਾ ਦਸਤਾਰਾ, ਉੱਤੋਂ ਦੀ ਚੱਕਰ, ਮੱਥੇ ਤੇ ਲੱਗੀ ਹੀਰੇ ਤੇ ਜਿਗਿਆਂ ਦੀ ਕਲਗੀ, ਗੱਜ ਚੌੜੀ ਛਾਤੀ, ਲੰਮੀਆਂ ਲੰਮੀਆਂ ਬਾਹਾਂ, ਨੇਤਰ ਭਖਦੇ ਅੰਗਾਰ ਵਾਂਗੂ, ਤੇ ਸਾਹਮਣੇ ਖਲੋਤੇ ਸੇਵਾਦਾਰ ਨੇ ਹੱਥ ਜੋੜ ਕੇ ਆਖਿਆ ਸੱਚੇ ਪਾਤਸ਼ਾਹ ਪੰਡਤ ਪੰਮਾ ਆਇਆ ਜੀ। ਮਹਾਰਾਜ ਨੇ ਆਖਿਆ ਉਹੋ ਹੀ? ਕਹਿੰਦੇ ਜੀ ਮਹਾਰਾਜ ਉਹੋ ਹੀ ਆਇਆ। ਪੰਡਤ ਪੰਮੇ ਨੇ ਆ ਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਨਮਸਕਾਰ ਕੀਤੀ ਤੇ ਮਹਾਰਾਜ ਨੇ ਪਛਾਣ ਕੇ ਆਖਿਆ ਪੰਡਤ ਜੀ ਕਲੇ ਦਾ ਮੁੱਢ ਫੇਰ ਬੰਨਣ ਨੂੰ ਫਿਰਦੇ ਜੇ ਜਾਪਦੇ। ਕਈ ਬੰਦੇ ਹੁੰਦੇ ਹੀ ਕਲੇ ਕਲੰਦਰ ਆ, ਉਹਨਾਂ ਦੇ ਮੱਥੇ ਤੇ ਹੀ ਕਲੇ ਲਿਖੀ ਹੁੰਦੀ, ਜਿੱਧਰੋਂ ਲੰਘ ਜਾਣ ਬਣੇ ਵੀ ਕੰਮ ਵਿਗਾੜ ਕੇ ਰੱਖ ਦਿੰਦੇ ਹੁੰਦੇ ਆ। ਕਈ ਬੰਦੇ ਹੁੰਦੇ ਹੀ ਇਦਾਂ ਦੇ, ਜਿੱਧਰੋਂ ਲੰਘ ਜਾਣ ਉੱਥੇ ਲੜਦੇ ਲੜਦੇ ਬੰਦੇ ਵੀ ਹਟ ਜਾਂਦੇ ਹੁੰਦੇ ਆ। ਮਹਾਰਾਜ ਕਹਿੰਦੇ ਪੰਡਤਾ ਕਲੇ ਕਲੰਦਰ ਚੁੱਕੀ ਫਿਰਦਾ ਜਾਪਦਾ, ਤੇਰਾ ਮੱਥਾ ਹੀ ਦੱਸਦਾ। ਕਹਿੰਦਾ ਮਹਾਰਾਜ ਮਾਰੇ ਗਏ, ਲੁੱਟੇ ਗਏ, ਸਾਡੀ ਬਾਂਹ ਨਹੀਂ ਜੇ ਕਿਸੇ ਨੇ ਫੜਨੀ। ਰਾਜਾ ਭੀਮ ਚੰਦ ਫਸਿਆ ਦੇ ਮੁਸੀਬਤ ਵਿੱਚ, ਤੇ ਮਹਾਰਾਜ ਤੁਹਾਡੀ ਮਦਦ ਦੀ ਲੋੜ ਆ, ਜੇ ਤੁਸੀਂ ਕਿਤੇ ਮਦਦ ਕਰ ਦੋ ਤੇ ਮਹਾਰਾਜ ਸਾਡੇ ਪੱਬ ਲੱਗਣਗੇ, ਨਹੀਂ ਤੇ ਸਾਡੀ ਹਾਲਤ ਬੜੀ ਮਾੜੀ ਹੋਣੀ ਆ। ਮਹਾਰਾਜ ਕਹਿੰਦੇ ਕੀ ਕਹਿੰਦਾ ਰਾਜਾ ਭੀਮ ਚੰਦ? ਕਹਿੰਦਾ ਆਹ ਫੜੋ ਚਿੱਠੀ ਤੇ ਆਪੇ ਹੀ ਪੜ੍ਹ ਲਓ। ਰਾਜੇ ਭੀਮ ਚੰਦ ਨੇ ਲਿਖੀ ਜੇ ਚਿੱਠੀ। ਆਓ ਤੱਕੋ, ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਆ, ਜਿਹੜਾ ਰਾਜਾ ਭੀਮ ਚੰਦ ਗੁਰੂ ਕਲਗੀਧਰ ਪਾਤਸ਼ਾਹ ਨਾਲ ਭੰਗਾਣੀ ਦਾ ਯੁੱਧ ਲੜ ਚੁੱਕਾ ਵਾ, ਅੱਜ ਉਹੀ ਮੁਸੀਬਤ ਵਿੱਚ ਫਸਿਆ ਵਾ ਤੇ ਪੰਡਤ ਪੰਮੇ ਦੇ ਰਾਹੀਂ ਚਿੱਠੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਇੱਕ ਮਦਦ।
ਭੀਮ ਚੰਦ ਲਿਖਿਆ ਸੱਚੇ ਸਤਿਗੁਰਾਂ ਨੂੰ, ਭੀਮ ਚੰਦ ਲਿਖਿਆ ਸੱਚੇ ਸਤਿਗੁਰਾਂ ਨੂੰ, ਨਿਰੰਕਾਰ ਦੇ ਪੂਰਨ ਅਵਤਾਰ ਗੁਰੂ ਜੀ। ਹੋ
ਭੀਮ ਚੰਦ ਲਿਖਿਆ ਸੱਚੇ ਸਤਿਗੁਰਾਂ ਨੂੰ, ਭੀਮ ਚੰਦ ਲਿਖਿਆ ਸੱਚੇ ਸਤਿਗੁਰਾਂ ਨੂੰ, ਨਿਰੰਕਾਰ ਦੇ ਪੂਰਨ ਅਵਤਾਰ ਗੁਰੂ ਜੀ।
ਹੱਥ ਜੋੜ ਕੇ ਦਾਸ ਅਰਦਾਸ ਕਰਦਾ, ਅਰਦਾਸ ਕਰਦਾ, ਅਰਦਾਸ ਕਰਦਾ, ਹੱਥ ਜੋੜ ਕੇ ਦਾਸ ਅਰਦਾਸ ਕਰਦਾ, ਸਿਰ ਝੁਕਾਏ ਕੇ ਤੁਹਾਡੇ ਦਰਬਾਰ ਗੁਰੂ ਜੀ। ਹੋ
ਹੱਥ ਜੋੜ ਕੇ ਦਾਸ ਅਰਦਾਸ ਕਰਦੇ, ਹੱਥ ਜੋੜ ਕੇ ਦਾਸ ਅਰਦਾਸ ਕਰਦੇ, ਸਿਰ ਝੁਕਾਏ ਕੇ ਤੁਹਾਡੇ ਦਰਬਾਰ ਗੁਰੂ ਜੀ।
ਸਾਰੇ ਦੇਵੀਆਂ ਦੇਵਤੇ ਪਰਖ ਡਿੱਠੇ, ਸਾਰੇ ਦੇਵੀਆਂ ਦੇਵਤੇ ਪਰਖ ਡਿਠੇ ਤੁਸਾਂ ਬਿਨਾ ਨਾ ਕੋਈ ਮਦਦਗਾਰ ਗੁਰ ਜੀ ਹੋ।
ਸਾਰੇ ਦੇਵੀਆਂ ਦੇਵਤੇ ਪਰਖ ਡਿਠੇ, ਪਰਖ ਡਿਠੇ, ਪਰਖ ਡਿਠੇ। ਸਾਰੇ ਦੇਵੀਆਂ ਦੇਵਤੇ ਪਰਖ ਡਿਠੇ, ਸਾਰੇ ਦੇਵੀਆਂ ਦੇਵਤੇ ਪਰਖ ਡਿਠੇ, ਤੁਸਾਂ ਬਿਨਾਂ ਨਹੀਂ ਕੋਈ ਮਾਰ ਕੋਈ।
ਭੁੱਲਾਂ ਪਿਛਲੀਆਂ ਬਖਸ਼ ਕੇ ਕਰੋ ਕਿਰਪਾ, ਕਰੋ ਕਿਰਪਾ, ਕਰੋ ਕਿਰਪਾ। ਭੁੱਲਾਂ ਪਿਛਲੀਆਂ ਬਖਸ਼ ਕੇ ਕਰੋ ਕਿਰਪਾ, ਕਦੇ ਭੁੱਲਾਂਗੇ ਨਹੀਂ ਉਪਕਾਰ ਗੁਰ ਜੀ ਹੋ।
ਭੁੱਲਾਂ ਪਿਛਲੀਆਂ ਬਖਸ਼ ਕੇ ਕਰੋ ਕਿਰਪਾ, ਭੁੱਲਾਂ ਪਿਛਲੀਆਂ ਬਖਸ਼ ਕੇ ਕਰੋ ਕਿਰਪਾ, ਕਦੇ ਭੁੱਲਾਂਗੇ ਨਹੀਂ ਉਪਕਾਰ ਗੁਰ ਜੀ।
ਲੈ ਕੇ ਫੌਜ ਫੌਜਾਂ ਵਾਲੇ ਆਣ ਪਹੁੰਚੋ, ਲੈ ਕੇ ਫੌਜ ਫੌਜਾਂ ਵਾਲੇ ਆਣ ਪਹੁੰਚੋ, ਆਈ ਮੌਤ ਟਾਲੋ ਇੱਕ ਵਾਰ ਗੁਰ ਜੀ ਹੋ।
ਲੈ ਕੇ ਫੌਜ ਫੌਜਾਂ ਵਾਲੇ ਆਣ ਪਹੁੰਚੋ, ਲੈ ਕੇ ਫੌਜ ਫੌਜਾਂ ਵਾਲੇ ਆਣ ਪਹੁੰਚੋ, ਆਈ ਮੌਤ ਟਾਲੋ ਇੱਕ ਵਾਰ ਗੁਰ ਜੀ।
ਅਲਫ ਖਾਨ ਨਹੀਂ ਤਾਂ ਅਸਾਂ ਸਾਰਿਆਂ ਨੂੰ, ਸਾਰਿਆਂ ਨੂੰ, ਅਲਫ ਖਾਨ ਨਹੀਂ ਤਾਂ ਅਸਾਂ ਸਾਰਿਆਂ ਨੂੰ ਮੁੜੂ ਕੱਢ ਕੇ ਤੇਗ ਦੀ ਧਾਰ ਗੁਰ ਜੀ ਹੋ।
ਅਲਫ ਖਾਨ ਨਹੀਂ ਤਾਂ ਅਸਾਂ ਸਾਰਿਆਂ ਨੂੰ, ਅਲਫ ਖਾਨ ਨਹੀਂ ਤਾਂ ਅਸਾਂ ਸਾਰਿਆਂ ਨੂੰ, ਮੁੜੂ ਕੱਟ ਕੇ ਤੇਗ ਦੀ ਧਾਰ ਗੁਰ ਜੀ।
ਸਦਾ ਰਹਾਂਗੇ ਤੁਸਾਂ ਦੇ ਦਾਸ ਬਣ ਕੇ, ਸਦਾ ਰਹਾਂਗੇ ਤੁਸਾਂ ਦੇ ਦਾਸ ਬਣ ਕੇ, ਮੁੱਲ ਖਰੀਦ ਕੋਲੇ ਸੇਵਾਦਾਰ ਗੁਰ ਜੀ। ਹੋ
ਸਦਾ ਰਹਾਂਗੇ ਤੁਸਾਂ ਦੇ ਦਾਸ ਬਣ ਕੇ, ਸਦਾ ਰਹਾਂਗੇ ਤੁਸਾਂ ਦੇ ਦਾਸ ਬਣ ਕੇ, ਮੁੱਲ ਖਰੀਦ ਕੋਲੇ ਸੇਵਾਦਾਰ ਗੁਰ ਜੀ।
ਆ ਭੁੱਲਣ ਅਸਲ ਨਾ ਕਦੇ ਉਪਕਾਰ ਸੀਤਲੇ, ਗੁਣ ਦੇਣ ਨਿਗੁਰੇ ਵਿਸਾਰੇ ਗੁਰ ਜੀ। ਭੁੱਲਣ ਅਸਲ ਨਾ ਕਦੇ ਉਪਕਾਰ ਸੀਤਲੇ, ਭੁੱਲਣ ਅਸਲ ਨਾ ਕਦੇ ਉਪਕਾਰ ਸੀਤਲੇ, ਗੁਣ ਦੇਣ ਨੇ ਗੁਰੇ ਵਿਸਾਰ ਗੁਰ ਜੀ, ਗੁਣ ਦੇਣ ਨੇ ਗੁਰੇ ਵਿਸਾਰ ਗੁਰ ਜੀ। ਹੋ ਹੋ।